ਕੀ ਇਹ ਨਾ ਚਾਲ ਆਏ ਸਭੇ ਪੁੱਤੋ ਆਏ ਓਏ ਦੱਸ ਆਇਆ ਕੋਈ ਬਾਤ ਨਹੀਂ

ਕਰੋ ਨਾਮ ਦੱਸੋ ਵੀਰ ਮੇਰਾ ਨਾਮ ਮਰਜਲ ਸਿੰਘ ਆ ਮੁਕੀਸ਼ੇਦਾਂ ਮੈਂ ਰਹਿਣ ਵਾਲਾ ਤੁਹਾਡੇ ਕੋਲ ਲੱਗਦੇ ਸੀ ਭਾਈ ਇਹ ਮੇਰਾ ਜੀ ਸਾਲੀ ਸਾਹਿਬ ਆ ਭਾਜੀ ਕੀ ਗੱਲ ਹੋਈ ਭਾਜੀ ਗੱਲ ਜੀ ਇਹਨਾਂ ਦਾ ਗੋਡਾ ਨੂੰ ਨੁਕਸੇ ਸੀਗਾ ਇਹਨਾਂ ਕੋਲ ਪ੍ਰਸ਼ਨ ਕਰਾਇਆ ਸੀਗਾ ਬਿਲਕੁਲ ਠੀਕ ਠਾਕ ਹੋ ਗਿਆ ਪ੍ਰਸ਼ਨ ਉਹ ਕੋਈ ਗੱਲ ਬਾਤ ਨਹੀਂ ਹੋਈ ਅੱਜ ਛੁੱਟੀ ਮਿਲਣੀ ਸੀਗੀ ਕੋਈ ਟੀਗਾ ਟੀਗਾ ਕੋਈ ਲੱਗ ਗਿਆ ਇਹਨਾਂ ਕੋਲ ਗਲਤ ਛੁੱਟੀ ਦੇਣ ਨੂੰ ਤਿਆਰ ਸੀਗੇ ਪਾਹੋ ਲੱਲੇ ਜਾਂ 4.5 ਲੱਖ ਰੁਪਈਆ ਦਾ ਹਾਂਜੀ ਤਾਂ ਡੱਥ ਹੋ ਗਿਆ ਨੌਕੇ ਤੋਂ ਡਾਕਟਰ ਫਰਾਰ ਹੋ ਗਿਆ ਪੁਲਿਸ ਮੁਲਾਜ਼ਮ ਆਏਗੇ ਉਹ ਫੋਨ ਕਰ ਰਹੇ ਆ ਬਿਲਕੁਲ ਨਹੀਂ ਫੋਨ ਚੁੱਕ ਰਹੇ ਫੋਨ ਇਹਨਾਂ ਕਵਤੇਗਾ ਇਹ ਸਾਹਮਲੇ ਦੀ ਸਾਨੂੰ 26 ਸਾਲ ਦੀ ਲੱਗਦੀ ਦੀ ਹਾਂਜੀ ਹਾਂਜੀ ਬਲੈਟਰ ਉਦੋਂ ਦੀ ਹੰਡੀ ਹੈ ਹਾਂਜੀ ਇਹਨਾਂ ਕੋਈ ਚੈੱਕ ਨਹੀਂ ਕੀਤਾ ਮਤਲਬ ਜੇ ਬਲੱਡ ਚੜਾਉਣਾ ਸੀਗਾ ਤਾਂ ਪ੍ਰੈਸ਼ਨ ਤੇ ਪਹਿਲਾਂ ਚੜਾਉਂਦੇ ਇਹਨਾਂ ਸਾਡੇ ਕੋਲ ਬਾਅਦ ਚ ਮੰਗਾਇਆ ਉਹ ਅਜੇ ਤੱਕ ਨੂੰ ਚੜਾ ਦੇ ਤੜਾ ਆ ਕੇ ਡੱਤ ਹੋ ਗਈ ਉਹਨਾਂ ਨੂੰ ਹਾਂਜੀ ਤੋਂ ਖਾਤਰੀ ਜੀ ਬਿਲਕੁਲ ਇਹਨਾਂ ਕੋਈ ਟੀਕਾ ਲਾਤਾ ਛੁੱਟੀ ਦੀ ਤਿਆਰੀ ਕੀਤੀ ਹੋਈ ਹੈ ਹਾਂਜੀ ਮੂਲ ਆਫ ਜੀ ਹਾਂ ਜੀ ਇਹ ਬਿਲਕੁਲ ਧੱਕੇ ਨਾਲ ਤਾਂ ਕਹਿ ਜਾਓ ਇਹਦੇ ਕਿਸੇ ਨਾਲ ਹੋਰ ਨਾਲ ਧੱਕਾ ਨਾ ਹੋਏਗਾ ਹਾਂ ਗਰੀਬ ਬੰਦਿਆਂ ਨਾਲ ਪੈਸੇ ਚੁੱਕ ਕੇ ਵਿਆਜ ਤੇ ਇਹਨਾਂ ਨੂੰ ਦਿੱਤਾ 4.5 ਲੱਖ ਰੁਪਈਆ ਜੀ ਇਹ ਪੰਗੇ ਭਰੇ ਗਰੀਬਾਂ ਦੇ ਰੈਕਟਰਾਂ ਨੇ ਜੀ ਮੈਂ ਲੋਕੀ ਰੱਬ ਮੰਨਦੇ ਜੇ ਰੱਬ ਇਸ ਤਰ੍ਹਾਂ ਦਾ ਕਰੇਗਾ ਤੇ ਕਿਸੇ ਕਿਸੇ ਇਹ ਵਾਰ ਦੇ ਕੋਲ ਕਰੋ ਦੂਜੇ ਨਾਲ ਇਹ ਕਰਨਾ ਤੇ ਹਲਫਾਤ ਨਹੀਂ ਦੇ ਆਪਣੀ ਹੈਗੇ ਜੀ ਕਿੱਥੋਂ ਦੇਣ ਵਾਲੇ ਜੀ ਇਹ ਬਤਾ ਲਓ ਜੀ ਇਹ ਕੀ ਮੈਟਰ ਜਿਹੜਾ ਤੁਸੀਂ ਹੋਰਵਾ ਧਰਨ ਲਗਾਇਆ ਜੀ ਇਹ ਸਾਰੇ ਆਪਾਂ ਗੋਡਿਆਂ ਦਾ ਪ੍ਰੋਟ ਕਰਾਇਆ ਹੀ ਇਹਨਾਂ ਦਾ ਦੀਰੀ ਆਡੀ ਵੱਡੇ 72 72 ਸਾਲਾਂ ਦੇ ਆ। ਗੋਡਿਆਂ ਦਾ ਅਪਰੇਟ ਕਰਾਇਆ ਤੇ ਇਹ ਉਹਨਾਂ ਦਾ ਖੂਨ ਗੋਡਿਆਂ ਦਾ ਥਾਂ ਚੱਲਦਾ ਰਿਹਾ। ਆਹਦੇ ਕੋਲ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ ਸ਼ੁਕਰ ਸ਼ਨੀਵਾਰ ਦਾ ਤੇ ਬਲੱਡ ਉਹਨੂੰ ਚੜਾਇਆ ਨਹੀਂ ਹੈਗਾ। ਅੱਛਾ ਜੀ। ਬਲੱਡ ਉਹਨੂੰ ਚੜਾਇਆ ਨਹੀਂ ਹੈਗਾ ਬਲੀਡਿੰਗ ਹੁੰਦੀ ਰਹੀ ਉਹਨਾਂ ਦੇ। ਹਾਂ ਜੀ। ਇਹ ਡਾਕਟਰ ਦਾ ਫਰਜ਼ ਬੰਦਾ ਆਹ ਡੈਨੀ ਫਰਜ਼ ਬੰਦਾ ਵੀ ਦੇਖੋ ਤੀਪ ਜਾਂ ਬਲੱਡ ਸਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ। ਤੇ ਬਾਅਦ ਵਿੱਚ ਬਲੀਡਿੰਗ ਉਹਨਾਂ ਨੂੰ ਦੀਰੀ ਜਿੱਦਾਂ ਖੂਨ ਖਤਮ ਹੋ ਗਿਆ ਨਾ ਇਹਨਾਂ ਨੇ ਵੀ ਟੈਸਟ ਕੀਤਾ ਬਲੱਡ ਦਾ। ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ ਤੇ ਹੁਣ ਤੁਹਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਹਾਂਜੀ ਸਰ ਦੇ ਅਥੀ ਹੋ ਗਈ ਉਹਦੀ ਇਹਨਾਂ ਨੂੰ ਪਤਾ ਨਹੀਂ ਕੀ ਚੱਕਰ ਇੰਜੈਕਸ਼ਨ ਗਲਤ ਜਿਹਾ ਲੱਗਾ ਤੇ ਉਹ ਅੰਚੜਾ ਸਟਾਫ ਆ ਉਹ ਕੋਈ ਐਨਿਆ ਐਜੂਕੇਟਿਡ ਇਨਸਾਨ ਸਟਾਫ ਨਹੀਂ ਹੈਗਾ ਇਹਨਾਂ ਦਾ ਅੱਛਾ ਜੀ ਹਾਂਜੀ ਉਹ ਐਵੇਂ ਹੀ ਰੱਖੇ ਆ ਸਾਰੇ ਕੋਈ ਡਾਕਟਰ ਨੂੰ ਮਿਲੇ ਹੋ ਜਾਂ ਨਹੀਂ ਮਿਲੇ ਡਾਕਟਰ ਭੇਜੋੜੇ ਆ ਵੀ ਡਾਕਟਰ ਜਿੱਥੇ ਭੇਜੋੜੇ ਆ ਹੁਣ ਤੁਸੀਂ ਕੀ ਮੰਗ ਕਰਦੇ ਹੋ ਭਾਈ ਇਨਸਾਨ ਮਿਲਣਾ ਚਾਹੀਦਾ ਉਹਨੂੰ ਜੀ ਮੌਕੇ ਤੇ ਪੁਲਿਸ ਆਈ ਹੈ ਮੌਕੇ ਤੇ 512 ਨੰਬਰ ਤੇ ਕਾਲ ਕੀਤੀ ਪੁਲਿਸ ਆਈ ਆ ਹਾਂਜੀ ਜਸ਼ਨ ਆਪਾਂ ਬਟਾਲੇ ਦੇ ਆ ਕੀ ਗੱਲ ਹੋਈ ਆ ਕੀ ਘਟਨਾ ਚੰਗੇ ਭਲੇ ਮੇਰੇ ਮਦਰ ਹੀ ਤੇ ਆਪਾਂ ਪ੍ਰੇਸ਼ਣ ਕਰਾਉਣਾ ਹੈ ਗੋਡਿਆਂ ਦਾ ਇਹਨਾਂ ਨੇ ਗੋਡਿਆਂ ਦਾ ਪ੍ਰੇਸ਼ਣ ਕੀਤਾ ਇਹ ਨਿਊ ਲਾਈਕ ਆ ਨਿਊ ਐਲ ਆਈ ਆ ਫਿਰ ਨਿਊ ਲਾਈਬ੍ਰੇਰੀ ਦਾ ਚੋਕ ਲਾ ਕੇ ਫਿਰ ਇਹਨਾਂ ਨੇ ਚੰਗਾ ਭਲਾ ਪ੍ਰੇਸ਼ਣ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਣਾ ਇਹਨਾਂ ਦਾ ਸਟਾਫ ਚੰਗਾ ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ ਡਾਕਟਰਾਂ ਦੀਆਂ ਨਗੇਲੀਆਂ ਵਾ ਤੇ ਜਦੋਂ ਆਪਾਂ 3-7 ਦਿਨ ਹੋ ਗਏ ਖੂਨ ਇਹਨਾਂ ਜਿਹੜਾ ਚੜਾਇਆ ਵਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਨਹੀਂ ਕਿੰਨਾ ਇਹਨਾਂ ਬਫ ਚੋਪ ਕਰਕੇ ਖੂਨ ਚੜਾਤਾ ਕਰਨਾ ਮੇਰੀ ਮਾਂ ਪੂਰੀ ਹੋ ਗਈ ਪਹਿਲਾਂ ਪਿਓ ਵੀ ਨਹੀਂ ਲਾਪਰਵਾਹੀ ਨਗੇਲੀ ਕੋਈ ਧਿਆਨ ਹੀ ਨਹੀਂ ਇਹਨਾਂ ਨੇ ਬਲੀਡ ਕੋਨ ਦੇ ਹੀ ਕੋਈ ਧਿਆਨ ਹੀ ਨਹੀਂ ਦੇਂਦੇ ਤੁਹਾਨੂੰ ਮੋਟੇ ਡਾਕਟਰ ਨੂੰ ਮਿਲੇ ਡਾਕਟਰ ਭੱਜ ਗਏ ਸਾਰੇ ਕੋਈ ਲਾਗੇ ਮਥੇ ਲੱਗਣ ਡਿਆ ਕੋਈ ਸਾਫ ਮਿਲੇ ਨਾ ਮਥੇ ਕੋਈ ਨਹੀਂ ਹੈਗਾ ਭੱਜ ਗਏ ਸਾਰੇ ਕਾਲੀ ਆਸਪਤਾਲ ਅੱਜ ਕੀ ਗੱਲ ਹੈ ਬਾਈ ਗੱਲ ਇਹ ਹੈ ਬਕਰਾ ਹੀ ਡੋਡਿਆਂ ਦਾ ਉਹਦਾ ਕੁੜੀ ਦਾ ਉਹ ਆਪਰੇਸ਼ਨ ਇਹ ਨਾ ਲੈਂਦਾ ਸਾਡੇ ਪੁੱਛਣ ਤੋਂ ਬਿਗੈਰ ਹੀ ਲੈਂਦਾ ਨਾ ਆਹ ਤੁਰੰਤ ਮੈਂ ਨੂੰ ਆਜੇ ਲਾ ਗਿਆ ਪ੍ਰੋਸੀਜਨ ਹੋ ਗਿਆ ਤੇ ਸਾਰੀ ਪੇਮੈਂਟ ਆ ਚਾਰਜਿੰਗ ਹੋ ਗਈ ਸਾਰੀ ਪੇਮੈਂਟਾਂ ਦੇ ਜੇ ਜੇ ਛੁੱਟੀ ਦੇਣ ਲੱਗੇ ਅੱਛਾ ਜੀ ਹਾਂ ਜੀ ਛੁੱਟੀ ਦੇਣੀ ਆ ਤੇ ਛੁੱਟੀ ਦੇਣ ਲੱਗਾ ਤੇ ਪੈਸੇ ਲਾਵੇ ਤੇ ਮਰਕੋ ਨਾਲ ਜਕਸ਼ਨ ਲਾ ਦਿੱਤਾ ਪਰ ਉਹਨੇ ਕੋਈ ਲਾਇਆ ਤੇ ਉਸੇ ਪੈਸੇ ਉਹ ਜਾਂਦੀ ਕੋਈ ਕਦੇ ਕੀ ਦਾਖਲ ਕਰਾਇਆ ਸੀ ਚਲਿਆ ਅੱਛਾ ਜੀ ਤੁਹਾਨੂੰ ਕੀ ਕੀ ਕਿਹਾ ਕਿ ਬਿਗੜੀ ਹੈ ਕਿ ਡਾਕਟਰ ਨੇ ਮਿਲਾਇਆ ਪਟਾਵਾ ਉਹਦੇ ਚੱਲ ਆਵੇ ਠੀਕ ਸੀ ਛੁੱਟੀ ਦੇ ਦਿੱਤੀ ਪੈਸੇ ਲੈਣੇ ਕਰਨੇ ਤੇ ਚੁੱਕੀ ਜੇ ਦੇ ਦੇ ਚ ਪਾ ਸਾਰੇ ਲੈ ਲੇ ਹੁਣ ਉਹਨਾਂ ਕੋ ਇਜੈਕਸ਼ਨ ਕਰਦਾ ਲੱਗਾ ਆ ਕੀ ਕਰਾਂ ਕੀ ਕੀਤਾ ਤੁਹਾਨੂੰ ਡਾਕਟਰ ਤੁਹਾਨੂੰ ਮਿਲਿਆ ਜੀ ਨਹੀਂ ਮੈਨੂੰ ਬਹੁਤ ਲੱਗਾ ਪਿੱਛਾ ਆ ਗਿਆ ਪਿੱਛਾ ਆ ਕੇ ਦਸ ਦੱਤ ਹੋ ਗਿਆ ਨਿਕਲ ਗਿਆ ਨਿਕਲ ਗਿਆ ਕਿਹੜਾ ਹੁਕੜਾ ਲਗਾ ਜੀ ਇਹ ਨਿਊ ਲਾਈਫ ਬੱਚੇ ਪੁੱਤ ਨਿਊ ਲਾਈਫ ਕਹੋ ਭਾਈ ਨਿਊ ਲਾਈਫ ਤੁਸੀਂ ਆਓ ਭਾਈ ਆ ਜਾ ਪਿਆੜਾ ਬਲੱਡ ਚਾੜਦਾ ਸਾਰ ਤਰਫੋਂ ਨਾ ਕੀ ਆਪਣਾ ਹਾਂ ਪਰਮਜੀਤ ਆਪਾਂ ਆਪਾਂ ਜੀ ਨਵੇਂ ਪਿੰਡ ਤੋਂ ਅਜ ਨਾਲ ਪਹਾਂਦੀਆਂ ਰਿਸ਼ਤੇ ਕਰਨਾ ਕੀ ਹੋਈਏ ਕੱਟ ਰਾਜੀ ਇਹ ਨਾ ਅਖੰਡੀਆਂ ਵੀ ਮੈਂ ਆਪਣਾ ਛੁੱਟੀ ਦੇ ਦਿੱਤੀ ਗਈ ਸਾਨੂੰ ਤੇ ਕਹਿੰਦੇ ਆ ਤੁਹਾਡਾ ਬਲੱਡ ਚਾੜਦੀਏ ਪਾਸ ਉਹਨੇ ਤਾਂ ਬਲੱਡ ਚੜ ਰਹਾ ਤੜਫਾਂ ਲੱਗ ਗਈਆਂ ਆਪਰੇਸ਼ਨ ਕਰਵਾਇਆ ਸੀ ਟੋਡਿਆਂ ਦਾ ਟੋਡਿਆਂ ਦਾ ਟੋਡਿਆਂ ਦਾ ਆਏ ਸਿਸਟਰ ਸੀ ਛੋਟੀ ਛੜ ਤੇ ਹਾਂਜੀ ਘਟਣਾ 32 ਕਿ ਸਾਲ ਹੋ ਗਈ ਕਰਨਾ ਹੈ ਬਲੱਡ ਚੜ ਜਾਵੇ ਬਲੱਡ ਚੜ ਜਾਓ ਥੜ ਥੜ ਅੱਧਾ ਮਤਲਬ ਪੜਨ ਲੱਗ ਗਿਆ ਉਸੇ ਦਿਨ ਉਹ ਲੈ ਗਈ ਹੈ ਬਲੀਡਿੰਗ ਦਾ ਤਾਂ ਕੋਡਿਆਂ ਲੋਦਨ ਦੀ ਹੋਣੀ ਸੀ ਨਾ ਟੈਸਟ ਨਹੀਂ ਕੀਤਾ ਹਾਂਜੀ ਫਿਰ ਸਾਨੂੰ ਨਹੀਂ ਆਈ ਨਹੀਂ ਫਿਰ ਉੱਥੇ ਗਿਆ ਹੋਇਆ ਕੀ ਹੋਇਆ ਹੋਇਆ ਪੂਰੀ ਹੋ ਗਈ ਇਸ ਟਾਈਮ ਆਏ ਸਾਡੇ ਸਾਡਾ ਬੱਚਾ ਲਾਥ ਹੋ ਗਿਆ ਹੌਸਪੀਟਲ ਆ ਕੇ ਆਏ ਆ ਨਾ ਮਿੰਨਾਣੀ ਉਹ ਬੋਲਦੇ लॻेली लेडीर झरना लॻाया हुया बाक़ी डॉक्टर ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲਈਏ ਜੀ ਜੋ ਵੀ ਦੋਸ਼ੀ ਪਾਇਰੇਗਾ ਕਾਰਵਾਈ ਕੀਤੀ ਜਾਏਗੀ ਜੀ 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 ਸਰ ਹਸਪੀਟਲ ਦੇ ਵਿੱਚ ਤੁਸੀਂ ਗਏ ਹੋ ਡਾਕਟਰ ਦੇ ਨਾਲ ਕਿ ਪਹੁੰਚ ਮਿਲੇ ਡਾਕਟਰਾਂ ਬਈ ਅਗਿੰਦਰ ਨਸੀਬ ਜੀ ਹੈਗੇ ਸਾਰੇ ਹੈਗੇ ਜੀ ਮੇਨ ਡਾਕਟਰ ਜਿਹੜੇ ਤੋਂ ਲਿਆ ਉਹਨਾਂ ਨੂੰ ਡਿਮਾਂਡ ਕਰ ਰਹੇ ਹਾਂ ਜੀ ਜੀ ਸਾਹਿਬ ਨੇ ਸਾਹਮਣੇ ਆਇਆ ਉਹ ਜੀ ਕਾਰਨ ਘਟਣਾ ਦਾ ਪੁਜਾ ਨਹੀਂ ਜੀ ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਪਰਿਵਾਰ ਵੱਲੋਂ ਖਿਲਾਲ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨੀ ਕਹਿ ਰਹੇ ਆ ਉਹਨਾਂ ਨਾਲ ਮੁਲਾਕਾਤ ਕਰਵਾ ਦੇਣੇ ਆ ਫਿਰ ਜੋ ਵੀ ਪਰਿਵਾਰ ਅੱਗੇ ਜਾਏਗਾ ਉਸ ਤਰ੍ਹਾਂ ਕਾਰਵਾਈ ਤੇ ਡਾਕਟਰ ਅੰਦਰ ਮੌਜੂਦ ਨੇ ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ ਹਸਪੀਟਲ ਛੱਡ ਗਏ ਡਾਕਟਰ ਸਾਹਿਬ ਉਹ ਗਏ ਸੀ ਕੰਮੋ ਕੀ ਦੇ ਦੇ ਉਹਨਾਂ ਨੂੰ ਬੁਲਾ ਰਿਆ ਵਾਪਸ ਆ ਰਹੇ ਹੋ ਜੀ ਠੀਕ ਹੈ ਥੈਂਕ ਯੂ